ਦੋਸਤੋ, ਸਾਡੀਆਂ ਗੱਲਾਂ ਬਾਤਾਂ ਚੱਲਦੀਆਂ ਰਹਿਣੀਆਂ ਜੀ। ਅਹ ਅੱਜ ਸਾਡੇ ਰਾਮ ਪਵਾਰ ਜੀ, ਸਾਨੂੰ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਰਾਮ ਜੀ, ਇੱਕ ਦੱਸੋ, ਅਹ ਜਿਹੜੇ ਸਾਡੇ ਗੁਆਂਢੀ ਮੁਲਕ ਅਮਰੀਕਾ ਹੈ, ਯੂਨਾਈਟਿਡ ਸਟੇਟ, ਜਦੋਂ ਦੇ ਨਵੇਂ ਪ੍ਰੈਜ਼ੀਡੈਂਟ ਡੋਨਲਡ ਟਰੰਪ ਜਦੋਂ ਆਏ ਆ ਸੱਤਾ ਦੇ ਵਿੱਚ, ਆਏ ਦਿਨ ਉਹਨਾਂ ਨੇ ਕੋਈ ਨਾ ਕੋਈ ਨਵੀਂ ਤੋਂ ਨਵੀਂ ਜਿਹੜੀ ਕਹਾਣੀ ਹੈ ਸਾਹਮਣੇ ਪੇਸ਼ ਆਈ ਹੈ। ਜਿਹੜਾ ਨਵਾਂ ਜਿਹੜਾ ਹੈ ਟੈਰਿਫ ਦਾ ਜਿਹੜਾ ਉਹਨਾਂ ਨੇ ਨਵਾਂ ਲਾਅ ਲੈ ਕੇ ਆਉਣ ਲੱਗਿਆ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹੀ ਤੁਹਾਡੇ ਨਾਲ ਗੱਲ ਕਰੂੰਗਾ, ਸਾਡੀ ਬਰੈਂਪਟਨ ਤੇ ਇਹਦਾ ਕੀ ਅਸਰ ਪੈਣਾ?
ਬਰੈਂਪਟਨ ਦੇ ਦਾ ਬਹੁਤ ਫਰਕ ਪੈਣਾ ਜੀ।
ਜੀ।
ਕਿਉਂ ਪੈਣਾ? ਕਿਉਂਕਿ ਇਸ ਤੋਂ ਜ਼ਿਆਦਾ ਸਭ ਤੋਂ ਜ਼ਿਆਦਾ ਇੰਪੈਕਟ ਜਿਹੜੀ ਇੰਡਸਟਰੀ ਹੋਣੀ ਹੈ, ਉਹ ਟਰਾਂਸਪੋਰਟ ਹੋਣੀ ਹੈ।
ਜੀ। ਬਿਲਕੁਲ ਜੀ।
ਤੇ ਆਪਣੀ ਕਮਿਊਨਿਟੀ ਖਾਸ ਕਰ ਅੱਸੀ ਪਰਸੈਂਟ ਟਰੱਕਿੰਗ ਨਾਲ ਜੁੜੀ ਹੋਈ ਹੈ। ਕੋਈ ਡਰਾਈਵਰ ਹੈ ਕਿ ਉਹਦੀ ਕੰਪਨੀ ਹੈ, ਹਨਾ?
ਬਿਲਕੁਲ ਜੀ, ਕੋਈ ਸ਼ੱਕ ਨਹੀਂ। ਕੋਈ ਸ਼ੱਕ ਨਹੀਂ।
ਤੇ ਜਦ ਟੈਰਿਫ ਲੱਗਿਆ, ਅ, ਵਪਾਰ ਘੱਟ ਹੋਣਾ, ਐਕਸਪੋਰਟ ਇੰਪੋਰਟ ਘੱਟ ਹੋਣਾ ਤੇ ਆਈ ਗਈ ਘਟੂਗੀ ਤੇ ਬੇਰੁਜ਼ਗਾਰੀ ਵਧੂਗੀ ਇਸ ਤੋਂ।
ਬਿਲਕੁਲ ਜੀ। ਬਿਲਕੁਲ ਜੀ। ਬਿਲਕੁਲ ਜੀ। ਬਿਲਕੁਲ
ਤੇ ਨਾਲ ਦੀ ਨਾਲ ਜਿਹੜੀ ਆਪਣੀ ਰੀਅਲ ਸਟੇਟ ਹੈ, ਉਸ ਤੇ ਬੜਾ ਤਕੜਾ ਇੰਪੈਕਟ ਪੈਣਾ ਜੀ ਇਹਦਾ, ਕਿਉਂਕਿ ਜਦ ਜੋਬ ਨਹੀਂ ਹੋਣੀ ਤੇ ਬਾਏ ਕਿੱਦਾਂ ਕਰੋਗੇ, ਹਨਾ?
ਜੀ ਬਿਲਕੁਲ ਜੀ, ਕੋਈ ਸ਼ੱਕ ਨਹੀਂ। ਜੀ ਹੂੰ ਹੂੰ ਬਿਲਕੁਲ।
ਤੇ ਮੇਰੀ ਐਨਾਲਾਈਜ਼ ਸਪੈਸ਼ਲ ਪਰਸਨਲੀ ਇਹ ਕਹਿੰਦੀ ਹੈ ਵੀ ਜਿਹੜਾ Bank of Canada rate of cut ਕਰਕੇ ਵੀ ਮਾਰਕੀਟ ਨੂੰ ਡਾਊਨ ਨਹੀਂ ਕਰ ਸਕਿਆ, ਕੰਟਰੋਲ ਨਹੀਂ ਕਰ ਸਕਿਆ, ਇਸ ਟੈਰਿਫ ਤੋਂ ਉਹ ਛੇਤੀ ਹੋ ਜੂਗੀ ਜੀ।
ਬਿਲਕੁਲ ਜੀ, ਸੌ ਪਰਸੈਂਟ ਜੀ। ਇਹਦੇ ਨਾਲ ਅਹ, ਸਾਡੇ ਕੋਲੇ ਲੋਕਲ ਇੰਡਸਟਰੀ ਤੇ ਬਹੁਤ ਇੰਪੈਕਟ ਪੈਣਾ ਇਹਦੇ ਵਿੱਚ। ਅਹ, ਸਭ ਤੋਂ ਵੱਧ ਰਾਮ ਜੀ, ਮੈਂ ਜਿਹੜਾ ਸਮਝਦਾ ਵੀ ਸਾਡੀ ਲੋਕਲ ਜਿਹੜੀ ਹੈ ਗਰੋਸਰੀਜ਼ ਜਿਹੜੀ ਹੈਗੀਆਂ, ਹਰ ਇੱਕ ਬੰਦੇ ਦੀ ਜਿਹੜੀ ਖਰੀਦੋ ਫਰੋਖਤ ਵਿੱਚ ਇਹ ਇੱਕ ਬਹੁਤ ਵੱਡਾ ਇੰਪੈਕਟ ਪੈਣਾ ਜੀ, ਕਿਉਂਕਿ ਇਹ ਸਾਡੀਆਂ ਚੀਜ਼ਾਂ ਡੇਲੀ ਬੇਸ ਤੇ ਚੱਲਦੀਆਂ ਹੈਗੀਆਂ।
ਬਿਲਕੁਲ। ਬਹੁਤ ਇੰਪੈਕਟ ਪਊਗਾ। ਤੇ
ਸਾਡੀ ਹਰ ਇੱਕ ਜਿਹੜੀ ਹੈ ਇੱਕ ਈਵਨ ਸੈਂਟ ਸਾਡਾ ਉਹਦੇ ਨਾਲ ਕਨੈਕਟ ਹੈਗਾ।
ਤੇ ਆਪਾਂ ਨੂੰ ਆਪਣੇ ਆਪ ਨੂੰ ਤਿਆਰ ਰੱਖਣਾ ਚਾਹੀਦਾ ਤੇ ਕੋਸ਼ਿਸ਼ ਕਰਨੀ ਚਾਹੀਦੀ ਕਿ ਮੇਡ ਇਨ ਕੈਨੇਡਾ ਆਪਾਂ ਚੀਜ਼ਾਂ ਖਰੀਦੀਏ।
ਬਿਲਕੁਲ ਜੀ।
ਇਹ ਵੀ ਦੇਸ਼ ਸੇਵਾ ਹੈ।
ਦੇਖ
ਤੇ ਆਪਣੇ ਵਿਚਾਰ ਜ਼ਰੂਰ ਦੇਣ, ਕਿਉਂਕਿ ਵਿਚਾਰਾਂ ਨਾਲ ਸੋਚ ਬਣਦੀ ਹੈ, ਸੋਚ ਨਾਲ ਸਮਾਜ ਬਣਦਾ।
ਜੀ
ਤੁਸੀਂ ਕੀ ਸੋਚਦੇ ਹੋ, ਆਪਣੇ ਵਿਚਾਰ ਜ਼ਰੂਰ ਦਿਓ।
ਬਿਲਕੁਲ ਜੀ, ਧੰਨਵਾਦ ਜੀ ਤੁਹਾਡਾ ਸਾਡੇ ਨਾਲ ਜੁੜਨ ਦਾ। Real talk at real time ਤੇ ਤੁਹਾਡੇ ਨਾਲ ਗੱਲਾਂ ਬਾਤਾਂ ਤੁਹਾਡੀਆਂ ਹੁੰਦੀਆਂ ਰਹਿਣੀਆਂ। ਇਹ ਇੱਕ ਬੜਾ ਭਖਵਾਂ ਮਸਲਾ, ਗੱਲਾਂ ਬਾਤਾਂ ਕਰਦੇ ਰਹਾਂਗੇ।